ਇਹ ਚੁਟਕਲਿਆਂ ਵਾਲੀ ਝਾੜੂ ਸਰਕਾਰ ਨੇ ਬੀਬੀਆਂ ਤੋਂ ਫਾਰਮ ਭਰਵਾਏ ਸੀਗੇ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਤੇ ਫਿਰ ਪੰਤਾਲੀ ਮਹੀਨੇ ਨਿਕਲ ਗਏ, ਪੰਤਾਲੀ ਹਜ਼ਾਰ ਤੁਹਾਡਾ ਬਕਾਇਆ ਖੜਾ, ਪੰਤਾਲੀ ਸੌ ਦੱਸੋ ਕਿਹਦੇ ਖਾਤੇ 'ਚ ਆਏ? ਸਾਰੇ ਪੰਜਾਬ 'ਚ ਕਿਸੇ ਦੇ ਖਾਤੇ ਤੁਹਾਨੂੰ ਪਤਾ ਵੀ ਹੈ ਕਿ ਆਣੇ ਵੀ ਨਹੀਂ ਹੈ। ਤੇ ਸਰਕਾਰ ਬੀਬੀਆਂ ਨੇ ਬਣਾਈ ਸੀ ਜਿਨ੍ਹਾਂ ਨੇ ਹਜ਼ਾਰ ਰੁਪਏ ਦਾ ਵਿਸ਼ਵਾਸ ਕਰ ਲਿਆ। ਸਾਰਿਆਂ ਨੇ ਸੋਚਿਆ ਸਾਰੇ ਹੀ ਬਾਦਲ ਵਰਗੇ ਜੋ ਕਹਿੰਦੇ ਕਰ ਦਿਖਾਉਂਦੇ ਨੇ। ਹਜ਼ਾਰ ਰੁਪਏ ਦੇ ਚੱਕਰ 'ਚ ਬੀਬੀਆਂ ਦੇ ਵਿਚਾਰੇ, ਮੈਂ ਕਹਿੰਦੀ ਹਾਂ ਕਿ ਗਰੀਬਾਂ ਦੇ ਇਹਨਾਂ ਦੀ ਜਿਹੜੀ ਲੋੜਾਂ ਸੀਗੀਆਂ, ਇਹਨਾਂ ਦੀ ਜਿਹੜੀ ਤਕਲੀਫ, ਇਹਨਾਂ ਦੀ ਜਿਹੜੀ ਗਰੀਬੀ ਸੀ, ਉਹਦਾ ਫਾਇਦਾ ਉਠਾ ਕੇ ਇਹਨਾਂ ਨੇ ਸੁਪਨਾ ਦਿਖਾਇਆ, ਸੁਪਨਾ ਦਿਖਾ ਕੇ ਵੋਟ ਲੈਤੀ, ਸਰਕਾਰ ਬਣਾਈ ਤੇ ਸਰਕਾਰ ਬਣਾ ਕੇ ਵਿਆਹ ਵੀ ਹੋ ਗਏ, ਮਕਾਨ ਵੀ ਬਣ ਗਏ, ਨੋਟਾਂ ਦੇ ਢੇਰ ਵੀ ਇਕੱਠੇ ਇਹਨਾਂ ਦੇ ਹੋ ਗਏ। ਲੇਕਿਨ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਦਾ ਕੀ ਹੋਇਆ? ਉਹਨਾਂ ਨੇ ਮੁੜ ਕੇ ਪੁੱਛਿਆ ਕਿਸੇ ਨੇ?
ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਲੀਡਰ ਮੇਨੋ ਮੇਨੀ ਹੋ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਜਾਣੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਜੋ ਵਾਅਦਾ ਬੀਬੀਆਂ ਨਾਲ ਕੀਤਾ ਸੀ, ਜਾਣੀ ਕਿ ਬੀਬੀਆਂ ਨੂੰ ਜਿਹੜਾ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਤਾਂ ਇਸ ਨੂੰ ਪੂਰਾ ਨਾ ਕੀਤੇ ਜਾਣ ਨੂੰ ਲੈ ਕੇ ਬੀਬਾ ਹਰਸਿਮਰਤ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਂਗਲੀ ਚੁੱਕੀ ਆ। ਹਰਸਿਮਰਤ ਬਾਦਲ ਦਾ ਕਹਿਣਾ ਕਿ ਨੌਜਵਾਨ ਵੀ ਬੇਰੁਜ਼ਗਾਰ ਫਿਰਦੇ ਨੇ ਤੇ ਉੱਥੇ ਹੀ ਜਿਹੜਾ ਹਰਸਿਮਰਤ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਤਿੱਖੇ ਨਿਸ਼ਾਨੇ ਬਿੰਨੇ ਗਏ ਨੇ ਤੇ ਨਾਲ ਹੀ ਜਦੋਂ ਕੱਲ ਤਰਨ ਤਾਰਨ ਜਿਮਨੀ ਚੋਣਾਂ ਦਾ ਜਿਹੜਾ ਪ੍ਰਚਾਰ ਕਰ ਰਹੇ ਸੀ ਤਾਂ ਇਸ ਦੇ ਨਾਲ ਹੀ ਉੱਥੇ ਇੱਕ ਜਿਹੜਾ ਸਟੇਜ ਤੇ ਉਹਨਾਂ ਨੇ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ, ਜਿਸ ਬਿਆਨ ਨੂੰ ਲੈ ਕੇ ਸਿਆਸਤ ਦੇ ਵਿੱਚ ਹਲਚਲ ਮਚ ਗਈ।
ਜਿਹੜੇ ਬੇਰੋਜ਼ਗਾਰ ਬੱਚੇ ਤੁਹਾਡੇ ਫਿਰਦੇ ਨੇ, ਜਿਨ੍ਹਾਂ ਨੂੰ ਢਿੱਡ ਕੱਟ ਕੇ ਤੁਸੀਂ ਪਾਲਿਆ ਪੋਸਿਆ, ਔਖੇ ਸੌਖੇ ਸਮੇਂ ਤੇ ਕੱਢ ਕੇ ਤੁਸੀਂ ਵੱਡਾ ਇਹਨਾਂ ਨੂੰ ਕੀਤਾ ਕਿ ਨੌਕਰੀਆਂ 'ਚ ਲੱਗ ਰੰਗਲਾ ਪੰਜਾਬ ਹੋਊਗਾ, ਇਹਨਾਂ ਨੂੰ ਨੌਕਰੀਆਂ ਮਿਲਣਗੀਆਂ, ਵਿਦੇਸ਼ੋਂ ਆ ਕੇ ਇੱਥੇ ਬੱਚੇ ਤੁਹਾਡੇ ਕੰਮ ਕਰਨਗੇ। ਕੋਈ ਪਰਿਵਾਰ ਹੈਗਾ ਜਿਹੜਾ ਬੱਚਾ ਜਿਹਦਾ ਬੱਚਾ ਵਿਦੇਸ਼ ਨਹੀਂ ਜਾਣਾ ਚਾਹੁੰਦਾ? ਵਿਦੇਸ਼ ਦਾ ਤਾਂ ਕੀ ਆਣਾ, ਤਰਨ ਤਾਰਨ ਸਾਰਾ ਜਾਮ ਹੋ ਪਿਆ ਕਿਉਂਕਿ ਪੰਜ ਪੰਜ ਯੂਨੀਅਨਾਂ ਦੇ ਤੇ ਧਰਨੇ ਲੱਗੇ ਨੇ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਉਹ ਹੀ ਨਹੀਂ ਪੂਰੇ ਕੀਤੇ ਤਾਂ ਨਵੇਂ ਨੂੰ ਤਾਂ ਕੀ ਕਰਨਾ ਸੀ ਇਹਨਾਂ ਨੇ? ਕਿਹੜੇ ਵਾਅਦੇ 'ਚ ਇਹਨਾਂ ਨੇ ਵਾਅਦਾ ਖਿਲਾਫੀ ਨਹੀਂ ਕੀਤੀ ਹੈ? ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਨੇ ਤੇ ਇਮਾਨਦਾਰੀ ਦਾ ਸਬੂਤ ਉਹ ਡੀਆਈਜੀ ਭੁੱਲਰ ਦੇ ਘਰ 'ਚ ਜਿਹੜੇ ਨੋਟਾਂ ਦਾ ਢੇਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਨਹੀਂ ਦੇਖਿਆ? ਭੈਣਾਂ ਨੇ ਦੇਖਿਆ ਕਿ ਨਹੀਂ ਦੇਖਿਆ? ਹਾਂ, ਇੰਨੇ ਨੋਟ ਦੇਖੇ ਨੇ ਜ਼ਿੰਦਗੀ 'ਚ? ਕੱਲਾ ਇੱਕ ਡੀਆਈਜੀ, ਪੰਜਾਬ 'ਚ ਕਿੰਨੇ ਨੇ, ਕਿੰਨੇ ਪੁਲਿਸ ਦੇ ਅਫਸਰ ਨੇ, ਮਕਾਨ ਭਰ ਗਏ ਇਹਨਾਂ ਦੇ ਨੋਟਾਂ ਦੇ ਨਾਲ। ਤੇ ਕੱਟੜ ਇਮਾਨਦਾਰ ਜਿਹੜੇ ਕਹਿੰਦੇ ਸੀ, ਹੁਣ ਉਹ ਕਿੱਥੇ? ਇਹਨਾਂ ਦੇ ਮੰਤਰੀਆਂ ਤਾਂ ਇਹਦੇ ਵਿੱਚ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਨਹੀਂ ਫੜਿਆ ਜਿਹੜੇ ਕਹਿੰਦੇ ਸੀ ਅਸੀਂ ਕੱਟ ਸੀਬੀਆਈ ਦਿੱਲੀ ਤੋਂ ਆ ਕੇ ਉਹਨੇ ਫੜਿਆ ਇਹਨੂੰ। ਇਹ ਤਾਂ ਇੱਕ ਬੰਦੇ ਦੀ ਕਮਾਈ ਸੀ। ਸਾਰਾ ਪੰਜਾਬ ਵੇਚ ਛੱਡਿਆ, ਦੋ ਲੱਖ ਕਰੋੜ ਦਾ ਕਰਜ਼ਾ ਚਾੜਤਾ। ਜਦੋਂ ਤੋਂ ਪੰਜਾਬ ਬਣਿਆ ਸੀਗਾ ਦੋ ਲੱਖ ਕਰੋੜ ਦਾ ਕਰਜ਼ਾ ਇੰਨੇ ਸਾਲਾਂ 'ਚ ਚੜਿਆ ਸੀ ਜਿਹੜਾ ਇਹਨਾਂ ਨੇ ਚਾਰ ਸਾਲਾਂ 'ਚ ਚਾੜਤਾ।
ਤੇ ਦੋ ਲੱਖ ਕਰੋੜ ਦੇ ਪੈਸੇ ਕਿਸੇ ਪਿੰਡ 'ਚ ਨਵੀਂ ਇੱਟ ਲੱਗੀ ਆ? ਤੁਹਾਡੇ ਪਿੰਡ ਦੀ ਆਪਾਂ ਜੇ ਗੱਲ ਕਰ ਲਈਏ, ਤੁਹਾਡੇ ਪਿੰਡ 'ਚ ਜੇ ਪੀਣ ਦਾ ਪਾਣੀ ਵਾਟਰ ਵਰਕਸ ਆਇਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਜੇ ਪੰਜਵੀਂ ਤੱਕ ਦਾ ਸਕੂਲ ਬਣਿਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਇਹਨਾਂ ਨੇ ਦੱਸ ਦੋ ਦਸ ਸਾਲਾਂ 'ਚ ਇਹਨੂੰ ਕੀ ਵਾਅਦਾ ਕੀ ਕੀਤਾ ਇਹਦੇ ਵਿੱਚ? ਤੁਸੀਂ ਨੇ ਕਿਹਾ ਕਿ ਪੰਜਵੀਂ ਦਾ ਸਕੂਲ ਦਸਵੀਂ ਦਾ ਕਰ ਦੋ, ਅੱਠਵੀਂ ਤੱਕ ਨਹੀਂ ਕਿਸੇ ਨੇ ਕੀਤਾ। ਵੈਟਨਰੀ ਹਸਪਤਾਲ ਦੀ, ਤੁਹਾਡੇ ਡੰਗਰਾਂ ਦੇ ਹਸਪਤਾਲ ਦੀ ਮੰਗ ਹੈ ਕਿ ਦਸ ਸਾਲ 'ਚ ਅਸੀਂ ਤਾਂ ਦੂਜਾ ਤੁਹਾਡਾ ਹਸਪਤਾਲ ਬਣਾ ਗਏ ਤੇ ਇਹ ਡੰਗਰਾਂ ਤੱਕ ਦਾ ਨਹੀਂ ਬਣਾ ਸਕੇ ਦੋਨੋਂ ਸਰਕਾਰ। ਸੋ ਹਰ ਪੱਖੋਂ ਇਹ ਸਰਕਾਰ ਨੇ ਕਰੇ ਝੂਠੇ ਲਾਰੇ, ਝੂਠੇ ਵਾਅਦੇ, ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਰੰਗਲਾ ਪੰਜਾਬ ਕਰ ਦਾਂਗੇ, ਬੀਬੀਆਂ ਨੂੰ ਹਜ਼ਾਰ ਰੁਪਏ। ਆ ਤਾਂ ਕਿਸਾਨ ਭਰਾ ਮੇਰੇ ਬੈਠੇ ਨੇ, ਤੁਹਾਨੂੰ ਤਾਂ ਐਮਐਸਪੀ ਪੰਜ ਮਿੰਟ ਦੇ ਚੁਟਕੀਆਂ 'ਚ ਤੁਹਾਨੂੰ ਬਾਈ ਫਸਲਾਂ ਦੀ ਐਮਐਸਪੀ ਮਿਲਣੀ ਸੀ। ਸਾਡਾ ਸਾਰਾ ਅੱਧਾ ਪੰਜਾਬ ਡੁਬੋ ਛੱਡਿਆ। ਦੋ ਸਾਲ ਪਹਿਲੇ ਵੀ ਹੜ੍ਹਾਂ ਦੀ ਮਾਰ 'ਚ ਤਾਂ ਦਵਾਨੀ ਨਹੀਂ ਦਿੱਤੀ, ਐਮਐਸਪੀ ਤਾਂ ਦੂਰ ਦੀ ਗੱਲ, ਮੁਆਵਜ਼ਾ ਹੀ ਦੇ ਦਿਓ। ਹਰ ਪੱਖੋਂ ਪੰਜਾਬ ਦੇ ਹੱਕਾਂ ਦੇ ਨਾਲ ਸਮਝੌਤਾ, ਆਪਣੀ ਕੁਰਸੀ ਦੀ ਖਾਤਰ ਆਹ ਦਿੱਲੀ ਦੇ ਲੁਟੇਰਿਆਂ ਨੂੰ ਪੂਰਾ ਪੰਜਾਬ ਵੇਚ ਛੱਡਿਆ। ਹੁਣ ਤਾਂ ਤੁਹਾਡੇ ਪੰਚਾਇਤਾਂ ਦੀ ਜ਼ਮੀਨ ਦੇ ਮਗਰ ਵੀ ਪਾਈ ਉਹਨੇ, ਉਹਦੀ ਲਿਸਟਾਂ ਬਣ ਰਹੇ ਨੇ। ਪਹਿਲੇ ਸ਼ਹਿਰਾਂ ਦੀ ਲੈਂਡ ਪੂਲਿੰਗ, ਜ਼ਮੀਨਾਂ ਵੇਚ ਕੇ ਉਹਨਾਂ ਨੂੰ ਗਿਰਵੀ ਕਰਕੇ ਉਹ ਪੈਸੇ ਵੀ ਕਮਾਉਣ ਦੇ ਚੱਕਰ 'ਚ ਸੀਗੇ। ਸਾਢੇ ਬਾਰਾਂ ਹਜ਼ਾਰ ਕਰੋੜ ਹੜ੍ਹਾਂ ਦਾ ਪੈਸਾ ਵੀ ਖਾ ਗਏ, ਡਿਜ਼ਾਸਟਰ ਰਿਲੀਫ ਫੰਡ ਉਹ ਤੱਕ ਵੀ ਨਹੀਂ ਛੱਡਿਆ। ਤੇ ਪੰਜਾਬ ਡੁੱਬਿਆ ਕਿਉਂ? ਉਹ ਭਾਖੜਾ ਮੈਨੇਜਮੈਂਟ ਬੋਰਡ 'ਚ ਸਾਡਾ ਇੱਕ ਬੰਦਾ ਹੁੰਦਾ ਸੀ ਜਿਹੜਾ ਪਾਣੀ ਦਾ ਲੈਵਲ ਡੈਮਾਂ 'ਚ ਦੇਖਦਾ ਸੀ ਤੇ ਹੜ੍ਹਾਂ ਤੋਂ ਬਚਾਉਂਦਾ ਸੀ, ਉਹਨੂੰ ਚੱਕ ਕੇ ਕੇਂਦਰ ਨੇ ਹਟਾਤਾ। ਇਹ ਚੁੱਪ ਕਰਕੇ ਆਪਦੀ ਕੁਰਸੀ ਖਾਤਰ ਬੈਠਾ ਗਿਆ। ਉਹ ਡੈਮ ਖੋਲ੍ਹੇ ਤਾਂ ਪੰਜਾਬ ਦਾ ਹਾਲ ਤੁਸੀਂ ਦੇਖ ਲਿਆ ਕੀ ਹੋਇਆ। ਤੇ ਬਾਂਹ ਫੜਨ ਵਾਸਤੇ ਜਦ ਸਮਾਂ ਸੀਗਾ, ਜਾ ਕੇ ਹਸਪਤਾਲ 'ਚ ਦਾਖਲ ਹੋ ਗਿਆ ਮੁੱਖ ਮੰਤਰੀ।